Moga ਪੁਲਿਸ ਵੱਲੋਂ ਆਰਾ ਰੋਡ ਸਥਿਤ ਪੌਸ਼ ਇਲਾਕੇ ਵਿੱਚ 19 ਜਨਵਰੀ ਦੀ ਘਟਨਾ ਦਾ ਪਰਦਾਫਾਸ਼ ਕਰਦੇ ਹੋਏ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਮੁਤਾਬਕ ਤਿੰਨ ਨਕਾਬਪੋਸ਼ ਨੌਜਵਾਨ ਬਲੇਰੋ ਪਿਕਅਪ ਗੱਡੀ ਵਿੱਚ ਆਏ ਅਤੇ ਆਪਣੇ ਆਪ ਨੂੰ ਪਲੰਬਰ ਦੱਸ ਕੇ ਘਰ ਦੇ ਵਿੱਚ ਦਾਖਲ ਹੋ ਗਏ। ਘਰ ਵਿੱਚ ਮੌਜੂਦ ਇਕੱਲੀ ਮਹਿਲਾ ਨਿਸ਼ਾ ਨੂੰ ਦੋਸ਼ੀਆਂ ਨੇ ਬੰਧਕ ਬਣਾ ਕੇ ਤਲਵਾਰ ਨਾਲ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ। ਅਲਮਾਰੀ ਤੋੜ ਕੇ ਲਗਭਗ 20 ਤੋਂ 25 ਲੱਖ ਦੀ ਨਕਦੀ, ਸੋਨਾ ਚਾਂਦੀ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ 2,57,000 ਦੀ ਨਕਦੀ, ਕੁਝ ਸੋਨਾ ਅਤੇ 200 ਗ੍ਰਾਮ ਦੇ ਨਕਲੀ ਗਹਿਣੇ ਵੀ ਬਰਾਮਦ ਕੀਤੇ ਹਨ। ਦੋਸ਼ੀਆਂ ਦੀ ਪਹਿਚਾਣ ਮਨਜੀਤ ਸਿੰਘ, ਮਨਿੰਦਰ ਸਿੰਘ, ਗੁਰਪ੍ਰੀਤ ਸਿੰਘ ਅਤੇ ਮੰਗਲ ਸਿੰਘ ਵਜੋਂ ਹੋਈ ਹੈ।
ਇਹਦੇ ਵਿੱਚ ਮਿਤੀ 19/1/26 ਨੂੰ ਜਿਹੜਾ ਮੱਟਾਂ ਵਾਲੇ ਵਿਹੜੇ ਦੇ ਵਿੱਚ ਜਿਹੜਾ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਨਿਸ਼ਾ ਪਤਨੀ ਨਿਸ਼ਾਦ, ਇਹ ਜਿਹੜੀ ਆਪਦੇ ਘਰ ਦੇ ਵਿੱਚ ਇਕੱਲੀ ਸੀ ਤੇ ਤਿੰਨ ਜਿਹੜੇ ਅਣਪਛਾਤੇ ਬੰਦੇ ਆਏ, ਜਿਹੜੇ ਆ ਕੇ ਉਹਨਾਂ ਨੇ ਇਹਦੀ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਨ ਤੋਂ ਬਾਅਦ ਜਿਹੜਾ ਇਹਦੇ ਘਰੋਂ ਜਿਹੜਾ 1 ਕਿਲੋ ਚਾਂਦੀ ਤੇ ਸੋਨਾ ਸੀ ਤੇ 25 ਲੱਖ ਰੁਪਈਆ ਜਿਹੜਾ ਇਹ ਲੈ ਗਏ ਸੀ। ਤੇ ਜਿਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਨੇ ਜਿਹੜਾ ਤਿੰਨ ਟੀਮਾਂ ਦਾ ਗਠਨ ਕੀਤਾ ਗਿਆ ਤੇ ਇਹਦੇ ਵਿੱਚ ਇਹਨਾਂ ਨੂੰ ਇਸ ਜਿਹੜੀਆਂ ਟੀਮਾਂ ਬਣੀਆਂ ਸੀ, ਕੱਲ੍ਹ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਕੱਲ੍ਹ ਜਿਹੜੇ ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਵਿੱਚ ਮਨਜੀਤ ਸਿੰਘ ਬੱਬੂ, ਮਨਿੰਦਰ ਸਿੰਘ, ਗੁਰਪ੍ਰੀਤ ਸਿੰਘ ਤੇ ਮੰਗਲ ਸਿੰਘ, ਇਹ ਚਾਰਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ 2,57,000 ਰੁਪਏ ਨਗਦ, 200 ਗ੍ਰਾਮ ਜਿਹੜਾ ਆਰਟੀਫਿਸ਼ੀਅਲ ਸੋਨਾ ਸੀ ਉਹ ਬਰਾਮਦ ਕੀਤਾ ਗਿਆ ਤੇ 1.5 ਤੋਲਾ ਜਿਹੜਾ ਸੋਨਾ ਬਰਾਮਦ ਕੀਤਾ ਗਿਆ। ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਜਦੋਂ ਜਿਹੜੇ ਹਥਿਆਰ ਵਗੈਰਾ ਉਹ ਲੈ ਕੇ ਆਏ ਸੀ, ਜਿਹਦੇ ਵਿੱਚ ਦੋ ਕਿਰਪਾਨਾਂ, ਇੱਕ ਕਾਪਾ ਤੇ ਇੱਕ ਸਟੀਲ ਰਾਡ ਉਹ ਬਰਾਮਦ ਕੀਤੀ ਗਈ। ਤੇ ਜਿਹੜੀ ਗੱਡੀ ਸੀ ਜਿਹੜੀ ਇਹਨਾਂ ਨੇ ਵਰਤੀ ਸੀ ਉਸ ਦਿਨ, ਜਿਹੜੀ ਮਨਿੰਦਰ ਸਿੰਘ ਦੀ ਹੈ ਬਲੈਰੋ ਕੈਂਪਰ, ਉਹ ਵੀ ਜਿਹੜੀ ਹੈ ਜਿਹੜਾ ਕਬਜ਼ੇ ਵਿੱਚ ਲੈ ਲਈ ਗਈ ਹੈ। ਤੇ ਇਹਨਾਂ ਨੂੰ ਜਿਹੜਾ ਅੱਜ ਅਸੀਂ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ।
ਇਹਨਾਂ ਨੇ ਸਰ ਇਸੇ ਘਰ ਨੂੰ ਟਾਰਗੇਟ ਕਿਉਂ ਕੀਤਾ? ਕੋਈ ਜਾਣਕਾਰੀ ਸੀ ਕਿ ਘਰ ਦੇ ਵਿੱਚ ਇੰਨਾ ਕੈਸ਼ ਹੈ?
ਇਹਦੇ ਵਿੱਚ ਜਿਹੜਾ ਮਨਜੀਤ ਸਿੰਘ ਬੱਬੂ ਸੀ, ਉਹ ਇਹਨਾਂ ਦੀ ਦੁਕਾਨ ਤੇ ਲੱਗਾ ਹੋਇਆ ਸੀ ਤੇ ਉਹਨੂੰ ਪਤਾ ਸੀ, ਇਹਨਾਂ ਦੇ ਘਰੇ ਆਉਣ ਜਾਣ ਸੀ ਕਿ ਇਹ ਪੈਸੇ ਵਗੈਰਾ ਕਿੱਥੇ ਰੱਖਦੇ ਆ।
ਤੇ ਇਹਨਾਂ ਦਾ ਆਪਸ ਰਿਲੇਸ਼ਨ ਕੀ ਹੈ ਜੀ ਚਾਰਾਂ ਦਾ, ਜਿਹੜੇ ਚਾਰੇ ਫੜੇ ਗਏ ਨੇ?
ਇਹ ਆਪਸ ਵਿੱਚ ਦੋਸਤ ਨੇ ਤੇ ਜਿਹੜਾ ਮਨਜੀਤ ਸਿੰਘ ਬੱਬੂ ਦੇ ਜਿਹੜਾ ਮੇਨ ਦੋਸ਼ੀ, ਉਹਦੇ ਇਹ ਜਿਹੜੇ ਤਿੰਨ ਜਣੇ ਦੋਸਤ ਨੇ। ਤੇ ਇਹਦੇ ਵਿੱਚ ਜਿਹੜਾ ਮਨਿੰਦਰ ਸਿੰਘ ਹੈ, ਜਿਹਦੀ ਗੱਡੀ ਹੈ, ਉਹਦੇ ਤੇ 6 ਜਿਹੜੇ ਪਹਿਲਾਂ ਮੁਕੱਦਮੇ ਦਰਜ ਨੇ।
ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ ਦੇ? ਇਹ ਲੁੱਟ ਸਰ 25 ਲੱਖ ਰੁਪਏ ਦੀ ਹੋਈ ਸੀਗੀ, ਕੋਈ ਬਰਾਮਦ 2 ਲੱਖ?
ਇਹਦੇ ਵਿੱਚ ਦੇਖੋ, ਇਹ ਸਾਨੂੰ ਜਿਹੜਾ ਦੋਸ਼ੀ ਹੈ, ਇਹ ਤਾਂ ਇਹ ਕਹਿੰਦੇ ਨੇ ਵੀ 6 ਲੱਖ ਰੁਪਈਆ ਜਿਹੜਾ ਅਸੀਂ ਲੈ ਕੇ ਆਏ ਸੀ, ਪਰ ਅਸੀਂ ਪੁੱਛਗਿੱਛ ਕਰ ਰਹੇ ਹਾਂ ਇਹਦੇ ਵਿੱਚ ਜਿਹੜਾ ਅਸਲੀਅਤ ਕੀ ਹੈ।
ਹਜੇ ਕਿੰਨੇ ਬਰਾਮਦ ਹੋਏ ਜੀ ਪੈਸੇ?
ਅਜੇ ਅਸੀਂ 2,57,000 ਰੁਪਏ ਬਰਾਮਦ ਕੀਤੇ ਆ।
ਕੋਈ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੈਗੀ ਹੈ ਜੀ ਇਹਦੇ ਵਿੱਚ?
ਅਜੇ ਤੱਕ ਨਹੀਂ, ਕੋਈ ਇਨਵੋਲਵਮੈਂਟ ਨਹੀਂ ਆਈ, ਪਰ ਦੌਰਾਨੇ ਜਿਹੜਾ ਤਫਤੀਸ਼ ਕਰ ਰਹੇ ਹਾਂ ਤੇ ਜੇ ਕੋਈ ਆਈ ਤਾਂ ਤੁਹਾਨੂੰ ਦੱਸਿਆ ਜਾਊਗਾ।
ਤੇ ਜਿਹੜਾ ਦੁਕਾਨ ਤੇ ਕੰਮ ਕਰਦਾ ਸੀ, ਇਹ ਕਿੰਨੀ ਦੇਰ ਪਹਿਲਾਂ ਦੁਕਾਨ ਤੋਂ ਹਟਿਆ ਸੀਗਾ ਜੀ?
ਇਹ ਕਰੀਬ 6 ਮਹੀਨੇ ਪਹਿਲਾਂ ਹਟਿਆ ਸੀ ਤੇ 1 ਸਾਲ ਇਹ ਕੰਮ ਕਰਦਾ ਰਿਹਾ ਇੱਥੇ।
ਹੁਣ ਅੱਗੇ ਕੀ ਕਾਰਵਾਈ ਹੈ ਜੀ?
ਇਹ ਅੱਜ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।